ਪੰਚਾਂ ਸਰਪੰਚਾਂ ਨੂੰ ਵੀ ਕਹਿਣਾ, ਮੈਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਚੇਅਰਮੈਨਾਂ ਨੂੰ ਵੀ ਇਹ ਗੱਲ ਕਹਿਣਾ, ਐਮਐਲਏ ਨੂੰ ਵੀ ਇਹ ਗੱਲ ਕਹਿਣਾ, ਮਨਿਸਟਰਾਂ ਨੂੰ ਵੀ ਇਹ ਕਹਿਣਾ, ਪੰਜਾਬ ਦੀ ਸਰਕਾਰ ਜਿਹੜੀ ਵੀ ਮਰਜ਼ੀ ਹੋਵੇ, ਕਿ ਤੁਹਾਡੇ ਕੋਲ ਤਾਕਤ ਤਾਂ ਚਾਹੀਦੀ, ਤਾਕਤ ਤੋਂ ਬਿਨਾਂ ਤੁਸੀਂ ਰਾਜ ਕਰ ਨਹੀਂ ਸਕਦੇ।
ਬਿਲਕੁਲ।
ਹੁਣ ਤਾਕਤ ਤੁਸੀਂ ਕਿਹਤੋਂ ਲੈਣੀ ਹੈ, ਫੈਸਲਾ ਕਰਨਾ ਹੈ। ਜੇ ਤੁਸੀਂ ਕੇਂਦਰ ਤੋਂ ਤਾਕਤ ਲੈਣੀ ਹੈ, ਕੇਂਦਰ ਦੀ ਪਾਰਟੀ ਤੋਂ ਤਾਕਤ ਲੈਣੀ ਹੈ, ਬਿਊਰੋਕ੍ਰੇਸੀ ਚੋਂ ਤਾਕਤ ਲੈਣੀ ਹੈ, ਫਿਰ ਤੁਸੀਂ ਲੋਕਾਂ ਦਾ ਇਨਸਾਫ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਉਹਨਾਂ ਦੇ ਆਪਦੇ ਹਿੱਤ ਨੇ। ਦੂਜਾ ਤਾਕਤ ਵੀ ਤੁਸੀਂ ਲੋਕਾਂ ਤੋਂ ਤਾਕਤ ਲਓ। ਜੇ ਲੋਕ ਤੁਹਾਡੇ ਨਾਲ ਖੜੇ ਨੇ, ਫਿਰ ਨਾ ਬਿਊਰੋਕ੍ਰੇਸੀ ਤੁਹਾਨੂੰ ਅੱਖਾਂ ਦਿਖਾ ਸਕੇ, ਨਾ ਕੇਂਦਰ ਅੱਖਾਂ ਦਿਖਾ ਸਕੇ, ਤੁਸੀਂ ਤਾਕਤ ਵੀ ਹੈ ਤੁਹਾਡੇ ਕੋਲੇ। ਤੁਸੀਂ ਲੋਕਾਂ ਤੋਂ ਤਾਕਤ ਲੈਣ ਦੀ ਬਜਾਏ ਬਿਊਰੋਕ੍ਰੇਸੀ ਚੋਂ, ਕੇਂਦਰ ਦੀ ਸਰਕਾਰ ਤੋਂ, ਕੇਂਦਰ ਦੀਆਂ ਪਾਰਟੀਆਂ ਤੋਂ ਤਾਕਤ ਲੈਂਦੇ ਹੋ। ਇਸ ਕਰਕੇ ਜਦ ਤੁਸੀਂ ਤਾਕਤ ਹੀ ਉਹਨਾਂ ਤੋਂ ਲੈਂਦੇ ਹੋ, ਬੇਗਾਨੀ ਸ਼ਾਹ ਤੇ ਜਿਵੇਂ ਕਹਿੰਦੇ ਨੇ ਉਹ ਕਰਦੇ ਹੋ ਰਾਜ, ਤੇ ਫਿਰ ਭਾਈ ਤੁਸੀਂ ਪੰਜਾਬ ਦਾ ਭਲਾ ਤਾਂ ਕਰਨਾ ਹੀ ਨਹੀਂ। ਪੰਜਾਬ ਤੋਂ ਤੁਸੀਂ ਤਾਕਤ ਲੈ ਹੀ ਨਹੀਂ ਰਹੇ, ਪੰਜਾਬ ਤੋਂ ਤਾਂ ਵੋਟਾਂ ਲੈ ਰਹੇ ਹੋ, ਤਾਕਤ ਨਹੀਂ ਲੈ ਰਹੇ, ਤਾਕਤ ਉਹਨਾਂ ਤੋਂ ਲੈ ਰਹੇ ਹੋ। ਆਹ ਗੱਲ ਹੈ।